ਹੱਸ ਹੱਸ ਤੋਰੀ ਬਾਬਲਾ, ਪੁੱਤ ਬਣ ਕੇ ਕਮਾਇਆ ਘਰ ਤੇਰੇ ਵੇ। ਜਿਨ੍ਹਾਂ ਘਰ ਧੀਆਂ ਹੁੰਦੀਆਂ, ਹੁੰਦੇ ਉਹਨਾਂ ਦੇ ਪਹਾੜ ਜਿੱਡੇ ਜੇਰੇ ਵੇ। ਹੱਸ ਹੱਸ ਤੋਰੀ ਬਾਬਲਾ ਵੇ, ਹੱਸ ਹੱਸ ਤੋਰੀ ਬਾਬਲਾ। ਰੂਪ ਧਾਰ ਕੰਨਿਆਂ ਦਾ, ਤੇਰੇ ਘਰ ਮੈਂ ਬਾਬਲਾ ਆਈ ਵੇ। ਕੂੰਜ ਵਾਂਗੂ ਉੱਡ ਜਾਊਂਗੀ ਇੱਥੇ ਛੱਡ ਕੇ ਵੀਰ ਭਰਜਾਈ ਵੇ। ਮੇਰਾ ਨਾ ਕਸੂਰ ਬਾਬਲਾ, ਰੱਬਾ ਲਿਖਿਆ ਮੁਕੱਦਰਾਂ 'ਚ ਮੇਰੇ ਵੇ। ਹੱਸ ਹੱਸ ਤੋਰੀ ਬਾਬਲਾ, ਪੁੱਤ ਬਣ ਕੇ ਕਮਾਇਆ ਘਰ ਤੇਰੇ ਵੇ। ਹੱਸ ਹੱਸ ਤੋਰੀ ਬਾਬਲਾ। ਬੱਲੇ ਬੱਲੇ ਵਈ ਧੀਆਂ ਗਊਆਂ ਵਾਂਗ ਹੁੰਦੀਆਂ, ਇਹਨਾਂ ਮੂੰਹੋਂ ਕੁਝ ਆਖ ਨੀ ਸੁਣਾਣਾ ਵੇ। ਪੁੱਤਾਂ ਨੇ ਜ਼ਮੀਨ ਸਾਂਭਣੀ, ਅਸਾਂ ਹੱਥ ਦਿੱਤਾ ਦਾਨ ਲੈ ਜਾਣਾ ਵੇ। ਪੁੱਤਾਂ ਨੇ ਜ਼ਮੀਨ ਸਾਂਭਣੀ, ਅਸਾਂ ਹੱਥ ਦਿੱਤਾ ਦਾਨ ਲੈ ਜਾਣਾ ਵੇ। ਦਾਨ ਦਿੱਤੇ ਧਨ ਨਾ ਘਟੇ, ਹੋ ਜੂ ਬੱਲੇ ਬੱਲੇ ਚਾਰ ਚੁਫੇਰੇ ਵੇ। ਹੱਸ ਹੱਸ ਤੋਰੀ ਬਾਬਲਾ, ਪੁੱਤ ਬਣ ਕੇ ਕਮਾਇਆ ਘਰ ਤੇਰੇ ਵੇ। ਹੱਸ ਹੱਸ ਤੋਰੀ ਬਾਬਲਾ। ਬੱਲੇ ਬੱਲੇ ਵਈ ਸੱਤਾਂ ਕੁੱਲਾਂ ਸੁਖੀ ਉਹਦੀਆਂ, ਜਿਹਦੀ ਸੁਖੀ ਵਸੈ ਧੀ ਰਾਣੀ ਵੇ। ਹੋਰ ਕੁਝ ਨਹੀਂ ਓ ਮੰਗਦੀ, ਇੱਕ ਵਾਰ ਲੱਭ ਲਈ ਮੇਰਾ ਹਾਣੀ ਵੇ। ਹੋਰ ਕੁਝ ਨਹੀਂ ਓ ਮੰਗਦੀ, ਇੱਕ ਵਾਰ ਲੱਭ ਲਈ ਮੇਰਾ ਹਾਣੀ ਵੇ। ਇੱਕ ਘਰ ਚੰਗਾ ਲੱਭ ਦੇਈਂ, ਜਿੱਥੇ ਲਿਪਣੇ ਨਾ ਪੈਣ ਬਨੇਰੇ ਵੇ। ਹੱਸ ਹੱਸ ਤੋਰੀਂ ਬਾਬਲਾ, ਪੁੱਤ ਬਣ ਕੇ ਕਮਾਇਆ ਘਰ ਤੇਰੇ ਵੇ। ਹੱਸ ਹੱਸ ਤੋਰੀਂ ਬਾਬਲਾ। ਬੱਲੇ ਬੱਲੇ ਵਈ ਪੁੱਤਾਂ ਨਾਲੋਂ ਵੱਧ ਜਾਣ ਕੇ, ਨਾਲ ਪਿਆਰ ਦੇ ਸੀ ਮੈਨੂੰ ਤੂੰ ਪੜ੍ਹਾਇਆ ਵੇ। ਅੰਮੜੀ ਨੇ ਦੇ ਦੇ ਲੋਰੀਆਂ, ਮੈਨੂੰ ਰੱਜ ਰੱਜ ਲਾਡ ਲਡਾਇਆ ਵੇ। ਅੰਮੜੀ ਨੇ ਦੇ ਦੇ ਲੋਰੀਆਂ, ਮੈਨੂੰ ਰੱਜ ਰੱਜ ਲਾਡ ਲਡਾਇਆ ਵੇ। ਤੂੰ ਵੀ ਰਿਹਾ ਪਿਆਰ ਕਰਦਾ, ਗੋਦੀ ਚੁੱਕ ਚੁੱਕ ਸ਼ਾਮ ਸਵੇਰੇ ਵੇ। ਹੱਸ ਹੱਸ ਤੋਰੀਂ ਬਾਬਲਾ, ਪੁੱਤ ਬਣ ਕੇ ਕਮਾਇਆ ਘਰ ਤੇਰੇ ਵੇ। ਹੱਸ ਹੱਸ ਤੋਰੀਂ ਬਾਬਲਾ। ਬੱਲੇ ਬੱਲੇ ਬਈ ਅਜੇ ਤਾਈਂ ਕਰੇ ਬਾਬਲਾ, ਧੀਆਂ ਰਾਜਿਆਂ ਤੇ ਰਾਣਿਆਂ ਨਾ ਰੱਖੀਆਂ ਵੇ। ਭਾਵੇਂ ਪਿਆਰੇ ਮਾਪਿਆਂ ਦੀਆਂ, ਵੇਖ ਧੀਆਂ ਤਾਈਂ ਰੱਜਣ ਨਾ ਅੱਖੀਆਂ ਵੇ। ਜੱਗ ਦੀਆਂ ਰੀਤਾਂ ਨੂੰ ਕੋਈ ਸਕਦਾ ਨਾ ਤੋੜ ਮਰੋੜ ਵੇ। ਰੱਬ ਸੱਚੇ ਧੁਰੋਂ ਲਿਖਿਆ, ਪੈਣੇ ਪੰਧ ਨੇ ਵਿਛੋੜੇ ਦੇ ਲੰਬੇਰੇ ਵੇ। ਹੱਸ ਹੱਸ ਤੋਰੀਂ ਬਾਬਲਾ, ਪੁੱਤ ਬਣ ਕੇ ਕਮਾਇਆ ਘਰ ਤੇਰੇ ਵੇ। ਜਿਨ੍ਹਾਂ ਘਰ ਧੀਆਂ ਹੁੰਦੀਆਂ, ਹੁੰਦੇ ਉਹਨਾਂ ਦੇ ਪਹਾੜ ਜਿੱਡੇ ਜੇਰੇ ਵੇ। ਹੱਸ ਹੱਸ ਤੋਰੀਂ ਬਾਬਲਾ ਵੇ, ਹੱਸ ਹੱਸ ਤੋਰੀਂ ਬਾਬਲਾ।